ਭੈਣ ਜਿਹੜੀ ਰੋ ਰੋ ਕੇ ਮਜਬੂਰੀਆਂ ਦੱਸ ਰਹੀ ਹੈ ਕਿ ਅੱਜ ਮਾਂ ਪਿਓ ਹੁੰਦੇ ਜਾਂ ਆਪਣਿਆਂ ਨੇ ਸਾਥ ਦਿੱਤਾ ਹੁੰਦਾ ਤਾਂ ਇਹਨਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਰੋਡ ਦੇ ਉੱਪਰ ਸੈਟਅਪ ਨਹੀਂ ਲਾਉਣ ਦੀ ਲੋੜ ਪੈਂਦੀ। ਤੁਹਾਡੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਰੋ ਰੋ ਕੇ ਅਪੀਲ ਲਾ ਰਹੇ ਹੋ, ਸੈਟਅਪ ਲਾ ਲਿਆ ਤਾਂ ਰੋਣ ਦੀ ਕੀ ਲੋੜ ਪੈ ਗਈ?
ਕੰਮ ਚੱਲ ਨਹੀਂ ਰਿਹਾ ਸਾਰਾ, ਇੱਕ ਹਫਤੇ ਤੋਂ ਸਾਰਾ ਸਮਾਨ ਸਾਡਾ ਵੇਸਟ ਜਾ ਰਿਹਾ ਸੀ, ਬਹੁਤ ਜ਼ਿਆਦਾ। ਡੇਲੀ ਦਾ ਡੇਲੀ ਜਾਂ ਤੇ ਦਸ ਦਸ ਰੁਪਏ 'ਚ ਵੇਚੋ ਜਾਂ ਫ੍ਰੀ 'ਚ ਦਿਓ। ਚਲੋ ਫ੍ਰੀ 'ਚ ਕੋਈ ਨਹੀਂ, ਉਹਨਾਂ ਕੋਲ ਨਹੀਂ ਹੁੰਦੇ ਪੈਸੇ ਤੇ ਖਾ ਜਾਂਦੇ ਨੇ, ਉਹਦੀ ਕੋਈ ਦਿੱਕਤ ਨਹੀਂ, ਪਰ ਦਸ ਦਸ ਰੁਪਏ 'ਚ ਚੀਜ਼ ਵੇਚਣ ਵਾਲੀ ਨਹੀਂ ਹੈਗੀ ਨਾ ਮੇਰੀ।
ਮੁੱਲ ਨਹੀਂ ਮੁੜ ਮੁੜ ਰਿਹਾ ਉਹਨਾਂ?
ਮੁੱਲ ਨਹੀਂ ਮੁੜ ਰਿਹਾ, ਬਿਲਕੁਲ ਨਹੀਂ ਮੁੜ ਰਿਹਾ। ਮਜਬੂਰੀਆਂ, ਅਸੀਂ ਸੱਤ ਸਾਲ ਤੋਂ ਕਿਰਾਏ ਤੇ ਰਹਿ ਰਹੇ ਹਾਂ, ਸਾਡੀ ਬਾਂਹ ਕਿਸੇ ਨੇ ਨਹੀਂ ਫੜੀ ਅੱਜ ਤੱਕ। ਅਗਰ ਮੇਰੇ ਮਾਪੇ ਹੁੰਦੇ ਜਿੰਦਾ ਤੇ ਨਹੀਂ ਕਰਨਾ ਪੈਂਦਾ ਸਾਨੂੰ ਕੰਮ। ਕੋਈ ਆਏਗਾ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਟੇਸਟ ਵੇਚ ਕੀ ਰਹੇ ਹਾਂ। ਜਦੋਂ ਤੁਸੀਂ ਆਉਣਾ ਹੀ ਨਹੀਂ ਕਿਸੇ ਨਾਲ ਸਾਡੇ ਕੋਲ, ਦੇਖਣਾ ਹੀ ਨਹੀਂ ਕੀ ਵੇਚ ਰਹੇ ਨੇ, ਤੇ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਅਸੀਂ ਕੀ ਵੇਚ ਰਹੇ ਹਾਂ?
ਪਰ ਪੰਜਾਬੀ ਦਾ ਆਂਦੇ ਜਿੱਥੇ ਮੁਸੀਬਤਾਂ ਪੈਂਦੀਆਂ ਨੇ, ਕੋਈ ਵੀਡੀਓ ਵਾਇਰਲ ਹੁੰਦੀ ਤਾਂ ਪਹੁੰਚ ਜਾਂਦੇ ਨੇ ਹਮੇਸ਼ਾ ਹੀ।
ਪਰ ਸਾਡੇ ਕੋਲ ਕੋਈ ਨਹੀਂ ਆਇਆ।
ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆਪਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਤੇਰਾ? ਨਹੀਂ
ਸਹਿਜਪ੍ਰੀਤ ਕੌਰ।
ਕੀ ਬਣਾਉਂਦੇ ਨੇ?
ਛੋਲੇ ਮਚੂਰੀਆ ਛੋਲੇ ਔਰ ਨਮਕੀਨ ਛੋਲੇ।
ਹੂੰ ਹੂੰ ਤੁਸੀਂ ਵੀ ਨਾਲ ਬਣਾਉਂਦੇ ਹੋ?
ਮੈਨੂੰ ਨਹੀਂ ਆਉਂਦੇ, ਮੈਂ ਹਾਂ ਮੰਮੀ ਦੇ ਮੇਰੇ ਮੈਨੂੰ ਆਉਂਦੇ ਨਹੀਂ ਆ।
ਕਿਸ ਤਰ੍ਹਾਂ ਹੈਲਪ ਕਰਦੇ ਹੋ ਮੰਮੀ ਦੀ ਫਿਰ?
ਮੈਂ ਮੈਂ ਸਿੰਗ ਤੇ ਪਾਉਂਦੇ ਲੱਗਦਾ, ਫਿਰ ਚ ਮੰਮਾ ਕਹਿੰਦੀ ਆ ਇਹ ਕਰ ਟਵੰਟੀ ਰੁਪੀਸ, ਮੈਂ ਟਵੰਟੀ ਰੁਪੀਸ ਦਿੰਦਾ। ਬਾਬਾ ਜੀ, ਮੇਰੀ ਮੰਮੀ ਦਾ ਪੂਰਾ ਕੰਮ ਚੱਲੇ, ਮੰਮਾ ਮੈਨੂੰ ਸਾਈਕਲ ਲੈ ਕੇ ਦੇ। ਸ- ਮੈਂ ਮੇਰੀ ਰੇਹੜੀ ਤੇ ਆ ਜਾਓ।
ਹੂੰ ਤੁਸੀਂ ਫਿਰ ਕੀ ਬਣਾਓਗੇ ਇੱਥੇ?
ਮੈਨੂੰ ਕੁਛ ਨਹੀਂ ਆਉਂਦਾ ਮੈਂ।
ਤੁਹਾਨੂੰ ਨਹੀਂ ਆਉਂਦਾ? asliyat channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ। ਦੋਸਤੋ, ਅੰਮ੍ਰਿਤਸਰ ਦੇ ਇਹੋ ਜਿਹੀ ਦਾਸਤਾਨ ਸੁਣਾਉਣ ਜਾ ਰਹੇ ਹਾਂ ਜਿੱਥੇ ਕਿ ਪਤੀ ਦੇ ਮਾੜਾ ਸਮਾਂ ਆਇਆ ਤਾਂ ਪਤਨੀ ਨੇ ਮੋਢੇ ਨਾਲ ਮੋਢਾ ਲਾਇਆ। ਬੀਏ ਪਾਸ ਭ- ਭੈਣ ਆ ਸਾਡੀ ਅਤੇ ਆਪਣਾ ਸੈਟਅਪ ਲਾ ਲਿਆ ਇਸਨੇ ਪਤੀ ਦਾ ਹੱਥ ਵਟਾਉਣ ਵਾਸਤੇ, ਕਿਉਂਕਿ ਮਾੜਾ ਮਾੜਾ ਸਮਾਂ ਆਉਂਦਾ ਤਾਂ ਆਪਣੇ ਹੀ ਸਾਥ ਦਿੰਦੇ ਨੇ। ਤਾਂ ਪਤੀ ਦੇ ਮਾੜਾ ਸਮਾਂ ਆਇਆ ਤਾਂ ਉਹਨਾਂ ਦੇ ਜੀਵਨ ਸਾਥੀ ਨੇ ਉਹਨਾਂ ਦਾ ਸਾਥ ਦੇਣ ਵਾਸਤੇ ਆਪਣਾ ਸਟਾਰਟਅਪ ਲਾਇਆ ਹੈ। ਬੀਏ ਪਾਸ ਹੈ ਪਰ ਲਾਉਣੀ ਪੈ ਰਹੀ ਹੈ ਮਜਬੂਰੀ ਦੇ ਵਿੱਚ ਰੇਹੜੀ। ਤਾਂ ਭੈਣ ਨਾਲ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਕੀ ਮਜਬੂਰੀ ਬਣੀ ਆ, ਬੀਏ ਪਾਸ ਹੋ ਤੁਸੀਂ ਤੇ ਸ- ਆਪਣਾ ਰੋਡ ਦੇ ਉੱਪਰ ਸੈਟਅਪ ਲਾਉਣ ਦੀ?
ਮੇਰੇ ਹਸਬੈਂਡ ਦਾ ਕੰਮ ਸੀ, ਉਹ ਡਿਲੀਵਰੀ ਕਰਦੇ ਸੀ। ਉਹਨਾਂ ਦਾ ਪਰਸ ਡਿੱਗ ਗਿਆ, ਪੈਸੇ ਡਿੱਗ ਗਏ ਤੇ ਕੰਪਨੀ ਵਾਲਿਆਂ ਨੇ ਸੈਲਰੀ ਉਹਨਾਂ ਦੀ ਹੋਲਡ ਕਰਤੀ। ਉਸ ਤੋਂ ਬਾਅਦ ਜੋ ਥੋੜ੍ਹੀ ਬਹੁਤ ਸੇਵਿੰਗ ਕੀਤੀ ਸੀ, ਉਹ ਤੋਂ ਸ਼ਰਦਾਈ ਦਾ ਸੈਟਅਪ ਚਾਲੂ ਕੀਤਾ, ਉਹ ਤੋਂ ਜੋੜ ਜੋੜ ਕੇ ਫਿਰ ਆਹ ਵਾਲਾ ਸੈਟਅਪ ਚਾਲੂ ਕੀਤਾ ਸੀ।
ਤਾਂ ਤੁਹਾਡੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਰੋ ਰੋ ਕੇ ਅਪੀਲ ਲਾ ਰਹੇ ਹੋ। ਸੈਟਅਪ ਲਾ ਲਿਆ ਤੇ ਰੋਣ ਦੀ ਕੀ ਲੋੜ ਪੈ ਗਈ?
ਰੋਣ ਦੀ ਕੰਮ ਚੱਲ ਨਹੀਂ ਰਿਹਾ ਸਾਰਾ, ਇੱਕ ਹਫਤੇ ਤੋਂ ਸਾਰਾ ਸਮਾਨ ਸਾਡਾ ਵੇਸਟ ਜਾ ਰਿਹਾ ਸੀ, ਬਹੁਤ ਜ਼ਿਆਦਾ। ਡੇਲੀ ਦਾ ਡੇਲੀ ਜਾਂ ਤੇ ਦਸ ਦਸ ਰੁਪਏ 'ਚ ਵੇਚੋ ਜਾਂ ਫ੍ਰੀ 'ਚ ਦਿਓ। ਚਲੋ ਫ੍ਰੀ 'ਚ ਕੋਈ ਨਹੀਂ, ਉਹਨਾਂ ਕੋਲ ਨਹੀਂ ਹੁੰਦੇ ਪੈਸੇ ਤੇ ਖਾ ਜਾਂਦੇ ਨੇ, ਉਹਦੀ ਕੋਈ ਦਿੱਕਤ ਨਹੀਂ, ਪਰ ਦਸ ਦਸ ਰੁਪਏ 'ਚ ਚੀਜ਼ ਵੇਚਣ ਵਾਲੀ ਨਹੀਂ ਹੈਗੀ ਨਾ ਮੇਰੀ।
ਕਿੰਨੀ ਕੁ ਪੂੰਜੀ ਲਾਤੀ ਆਪਣੀ ਮਿਹਨਤ ਦੀ ਜੋੜੀ ਹੋਈ ਪੂੰਜੀ ਤੁਸੀਂ ਇਹ ਸੈਟਅਪ ਤੇ ਲਾਈ ਆ, ਤਾਂ ਤੁਸੀਂ ਮੁੱਲ ਨਹੀਂ ਮੁੜ ਮੁੜ ਰਿਹਾ ਉਹਨਾਂ?
ਮੁੱਲ ਨਹੀਂ ਮੁੜ ਰਿਹਾ, ਬਿਲਕੁਲ ਨਹੀਂ ਮੁੜ ਰਿਹਾ।
ਤਾਂ ਜ਼ਰੂਰ ਜੀ, ਇਸ ਭੈਣ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਰੋ ਰਹੀ ਹੈ ਕਿ ਅਸੀਂ ਆਪਣਾ ਰੋਜੀ ਰੋਟੀ ਚਲਾਉਣ ਵਾਸਤੇ ਸਟਾਰਟਅਪ ਲਾਇਆ, ਫਿਰ ਵੀ ਪੰਜਾਬੀਆਂ ਵੱਲੋਂ ਉਹਨਾਂ ਪਿਆਰ ਨਹੀਂ ਮਿਲ ਰਿਹਾ। ਪ੍ਰਵਾਸੀ ਵੀਰ ਇਸ ਰੇਹੜੀ ਤੇ ਆਉਂਦੇ ਨੇ, ਦਸ ਵੀਹ ਰੁਪਏ ਦਾ ਸਮਾਨ ਲੈਂਦੇ ਨੇ, ਤਾਂ ਦਸ ਵੀਹ ਰੁਪਏ ਨਾਲ ਪਰਿਵਾਰ ਨਹੀਂ ਚੱਲਦਾ। ਜਿੰਨਾ ਸਮਾਨ ਬਣ- ਬਣ- ਬਣਾਉਂਦੇ ਨੇ ਬਚ ਜਾਂਦਾ ਤਾਂ ਡੋਲ੍ਹਣਾ ਪੈਂਦਾ ਜਾਂ ਫ੍ਰੀ ਦੇ ਵਿੱਚ ਵੰਡਣਾ ਪੈਂਦਾ ਹੈ। ਤਾਂ ਪਰਿਵਾਰ ਮ- ਪਹਿਲਾਂ ਹੀ ਮਜਬੂਰੀਆਂ ਦਾ ਮਾਰਿਆ ਹੋਇਆ, ਤਾਂ ਉੱਤੋਂ ਇਹੋ ਜਿਹੇ ਹਾਲਾਤ ਹੋਣ, ਜਿਹੜੀ ਪੂੰਜੀ ਜੋੜੀ ਸੀ ਉਹ ਵੀ ਆਪਣੀ ਇੱਥੇ ਲਾ ਦਿੱਤੀ ਹੈ। ਤਾਂ ਪੂੰਜੀ ਜੋੜ ਕੇ ਰੁਪਈਆ ਰੁਪਈਆ ਦਸ ਦਸ ਰੁਪਈਏ ਵੱਟਣੇ ਪੈ ਰਹੇ ਨੇ। ਤਾਂ ਪੰਜਾਬੀਆਂ ਨੂੰ ਰੋ ਰੋ ਕੇ ਅਪੀਲ ਲਾ ਰਹੀ ਸੀ ਭੈਣ ਜੇ ਸਾਡੀ ਮਦਦ ਵਾਸਤੇ ਆਓ। ਤੇ ਭੈਣੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਆ, ਕੀ ਮਜਬੂਰੀਆਂ ਬਣੀਆਂ ਨੇ?
ਮਜਬੂਰੀਆਂ, ਅਸੀਂ ਸੱਤ ਸਾਲ ਤੋਂ ਕਿਰਾਏ ਤੇ ਰਹਿ ਰਹੇ ਹਾਂ। ਸਾਡੀ ਬਾਂਹ ਕਿਸੇ ਨੇ ਨਹੀਂ ਫੜੀ ਅੱਜ ਤੱਕ। ਅਗਰ ਮੇਰੇ ਮਾਪਿਓ ਹੁੰਦੇ ਜਿੰਦਾ ਤੇ ਨਹੀਂ ਕਰਨਾ ਪੈਂਦਾ ਸਾਨੂੰ ਕੰਮ।
ਤਾਂ ਜ਼ਰੂਰ ਜੀ, ਇਹ ਭੈਣ ਜਿਹੜੀ ਰੋ ਰੋ ਕੇ ਮਜਬੂਰੀਆਂ ਦੱਸ ਰਹੀ ਹੈ ਕਿ ਅੱਜ ਮਾਂ ਪਿਓ ਹੁੰਦੇ ਜਾਂ ਆਪਣਿਆਂ ਨੇ ਸਾਥ ਦਿੱਤਾ ਹੁੰਦਾ ਤਾਂ ਇਹਨਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਰੋਡ ਦੇ ਉੱਪਰ ਸੈਟਅਪ ਨਹੀਂ ਲਾਉਣ ਦੀ ਲੋੜ ਪੈਂਦੀ। ਬੀਏ ਪਾਸ ਆ ਸਾਡੀ ਭੈਣ, ਤਾਂ ਬੀਏ ਦੀ ਪੜ੍ਹਾਈ ਬਹੁਤ ਪੜ੍ਹਾਈ ਹੁੰਦੀ ਹੈ, ਪਰ ਫਿਰ ਵੀ ਜੇ ਉਹ ਰੋਡ ਦੇ ਉੱਪਰ ਦੂਜਿਆਂ ਦੇ ਸਾਹਮਣੇ ਮੁਹਤਾਜ ਹੋਣਾ ਪੈਂਦਾ, ਜੇ ਦਸ ਦਸ ਰੁਪਈਏ ਵੱਟਣੇ ਪੈਂਦੇ, ਤਾਂ ਰੋਣਾ ਤਾਂ ਆ ਹੀ ਜਾਂਦਾ ਹੈ। ਤਾਂ ਭੈਣੇ, ਬੀਏ ਪਾਸ ਹੋ ਤਾਂ ਰੇਹੜੀ ਲਾਉਣੀ ਪੈ ਰਹੀ ਹੈ, ਮਜਬੂਰੀਆਂ ਹੀ ਨੇ ਸਾਰੀਆਂ।
ਮਜਬੂਰੀ ਕੀ, ਮੈਂ ਆਪਣੇ ਹਸਬੈਂਡ ਦਾ ਪੂਰਾ ਸਾਥ ਦੇਣਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਕਦੀ ਬਾਹਰ ਨਹੀਂ ਨਿਕਲਣ ਦਿੱਤਾ ਘਰੋਂ। ਹਰ ਸੁੱਖ ਸੁਵਿਧਾ ਉਹਨਾਂ ਨੇ ਡਬਲ ਡਬਲ ਕੰਮ ਕਰਕੇ ਸਵੇਰ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਘਰ ਵੜ ਕੇ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਤਾਂ ਮੈਂ ਉਸ ਉਹ ਉਹਨਾਂ ਦਾ ਸਾਥ ਦਊਂਗੀ ਨਾ, ਤੇ ਮੈਂ ਉਹਨਾਂ ਦੇ ਨਾਲ ਖੜ੍ਹੀ ਹਾਂ ਅੱਜ ਮੈਂ।
ਤਾਂ ਇਹ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ? ਮੈਂ ਦੇਖ ਰਿਹਾ ਬੱਚੀ ਬੈਠੀ ਹੈ ਤੁਹਾਡੀ ਜੀ, ਪੰਜ ਸਾਲ ਦੀ ਨਹੀਂ ਹੋਣੀ ਮੇਰੇ ਖਿਆਲ ਹੈ, ਤੁਸੀਂ ਉਹਨੂੰ ਧੁੱਪ ਦੇ ਵਿੱਚ ਨਾਲ ਬਿਠਾਇਆ
ਮਜਬੂਰੀਆਂ ਕਰਦੀਆਂ ਨੇ, ਨਹੀਂ ਤੇ ਕਿਹਨੂੰ ਸ਼ੌਕ ਚੜ੍ਹਦਾ ਆਪਣੀ ਛੋਟੀ ਬੱਚੀ ਨੂੰ ਇੱਥੇ ਗਰਮੀ 'ਚ ਲੈ ਕੇ ਆਉਣ ਦਾ ਤੇ ਇਕੱਲੇ ਘਰ ਛੱਡ ਕੇ ਆਉਣ ਦਾ।
ਆ। ਨਾ ਭੈਣੇ, ਰੋਣਾ ਨਹੀਂ ਤੁਸੀਂ, ਅਸੀਂ ਵੀ ਤੇਰੇ ਵੀਰ ਆ, ਰੋਣ ਦੀ ਲੋੜ ਨਹੀਂ ਹੈ। ਬਹੁਤ ਸਾਰੇ ਪੰਜਾਬੀ ਭਰਾ ਨੇ ਜਿਹੜੇ ਹਮੇਸ਼ਾ ਹੀ ਬਾਂਹ ਫੜ ਲੈਂਦੇ ਨੇ ਜਿਨ੍ਹਾਂ ਨੂੰ ਮਜਬੂਰੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਹੈ। ਤਾਂ ਸਾਡੀ ਉਮੀਦ ਤਾਂ ਉਹਨਾਂ ਦਾਨੀ ਸੱਜਣਾ ਤੇ ਹੈ, ਪੰਜਾਬੀ ਭਰਾਵਾਂ ਤੇ ਹੈ। ਤਾਂ ਤੁਹਾਡੇ ਇਹਨਾਂ ਅੱਥਰੂਆਂ ਦਾ ਜ਼ਰੂਰ ਮੁੱਲ ਪਏਗਾ। ਤਾਂ ਬਣਾਉਂਦੇ ਕੀ ਹੋ ਇਸ ਰੇਹੜੀ ਦੇ ਉੱਪਰ, ਕੀ ਵੇਚ ਰਹੇ ਹੋ ਜੇ ਫਿਰ ਵੀ ਤੁਹਾਨੂੰ ਜਿਹੜਾ ਮੁੱਲ ਨਹੀਂ ਮ- ਮਿਲ ਰਿਹਾ ਤੁਹਾਡਾ?
ਮੇਰੇ ਕੋਲ ਹੈਗੇ ਸਪੈਸ਼ਲ ਮਨਚੂਰੀਅਨ ਵਾਲੇ ਛੋਲੇ ਤੇ ਰਾਜਮਾ।
ਤਾਂ ਜ਼ਰੂਰ ਜੀ, ਇਹ ਪਰਿਵਾਰ ਨੇ ਆਪਣਾ ਹੀ ਸੈਟਅਪ ਲਾਇਆ, ਤਾਂ ਚੀਜ਼ਾਂ ਵਧੀਆ ਬਣਾ ਰਹੇ ਨੇ, ਆਪ ਬਣਾ ਕੇ ਵੇਚ ਰਹੇ ਨੇ। ਤਾਂ ਕੀ ਬਣਾ ਰਹੇ ਹੋ?
ਅੱਜ ਹੈ ਆਹ ਦੇਖੋ ਰਾਜਮਾ, ਪਹਿਲਾਂ ਇਹਦੀ ਕੁਆਲਿਟੀ ਦੇਖੋ। ਕੋਈ ਵੀ ਚੀਜ਼ ਅਸੀਂ ਖਰਾਬ ਨਹੀਂ ਯੂਜ਼ ਕਰਦੇ, ਤਾਜ਼ੀ ਚੀਜ਼ ਲੈ ਕੇ ਆਉਂਦੇ ਹਾਂ। ਅਗਰ ਬਚਦਾ ਵੀ ਹੈ ਤਾਂ ਮੈਂ ਦੂਜੇ ਦਿਨ ਤਾਜ਼ੀ ਚੀਜ਼ ਲੈ ਕੇ ਆਉਂਦੀ ਹਾਂ। ਮੈਂ ਕੱਲ੍ਹ ਅਗਲੇ ਦਿਨ ਜੋ ਪਈ ਹੁੰਦੀ ਹੈ, ਮੈਂ ਕਦੀ ਨਹੀਂ ਲੈ ਕੇ ਆਉਂਦੀ। ਤੇ ਅੱਜ ਅੱਜ ਛੋਲੇ ਖਤਮ ਹੋ ਗਏ।
ਤਾਂ ਜ਼ਰੂਰ ਜੀ, ਅਸੀਂ ਦੇਖ ਰਹੇ ਹਾਂ ਜੀ ਭੈਣ ਦੀ ਰੋਜ਼ ਰੋਜ਼ ਵੀਡੀਓ ਵਾਇਰਲ ਹੁੰਦੀ ਆ, ਤਾਂ ਭੈਣ ਆਪਣੇ ਦਰਦ ਬਿਆਨ ਕਰ ਰਹੀ ਹੈ। ਤਾਂ ਭੈਣੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ? ਭਰਾ ਨੇ ਵੀ ਸੈਟਅਪ ਲਾਇਆ, ਤੁਸੀਂ ਵੀ ਲਾਇਆ, ਫਿਰ ਵੀ ਪੂਰੀ ਰੋਜੀ ਰੋਟੀ ਕਿਉਂ ਨਹੀਂ ਚੱਲ ਰਹੀ? ਕਿਉਂ ਨਹੀਂ ਇੱਥੇ ਆ ਰਹੇ ਬੰਦਾ?
ਕੋਈ ਆਏਗਾ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਟੇਸਟ ਵੇਚ ਕੀ ਰਹੇ ਹਾਂ। ਜਦੋਂ ਤੁਸੀਂ ਆਉਣਾ ਹੀ ਨਹੀਂ ਕਿਸੇ ਨੇ ਸਾਡੇ ਕੋਲ, ਦੇਖਣਾ ਹੀ ਨਹੀਂ ਕੀ ਵੇਚ ਰਹੇ ਨੇ, ਤੇ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਅਸੀਂ ਕੀ ਵੇਚ ਰਹੇ ਹਾਂ?
ਪਰ ਪੰਜਾਬੀ ਦਾ ਆਂਦੇ ਜਿੱਥੇ ਮੁਸੀਬਤਾਂ ਪੈਂਦੀਆਂ ਨੇ, ਕੋਈ ਵੀਡੀਓ ਵਾਇਰਲ ਹੁੰਦੀ ਤਾਂ ਪਹੁੰਚ ਜਾਂਦੇ ਨੇ ਹਮੇਸ਼ਾ ਹੀ।
ਪਰ ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਕੋਲ ਸਿਰਫ ਸਾਡੇ ਜੋ ਪਹਿਲਾਂ ਸੈਟਅਪ ਚਾਲੂ ਕੀਤਾ ਸੀ ਤੇ ਨਰਵੈਲ ਭਾਜੀ ਆਏ ਸੀ, ਉਹਨਾਂ ਨੇ ਵੀਡੀਓ ਬਣਾ ਕੇ ਪਾਈ ਤੇ ਉਹ ਮਸਾਂ ਹੀ ਸਾਡਾ ਸੈਟਅਪ ਚਾਲੂ ਹੋਇਆ ਸੀ। ਉਹਨਾਂ ਦੀ ਵੀਡੀਓ ਕਰਕੇ ਸਾਡਾ ਬਹੁਤ ਸਹਾਰਾ ਹੋਇਆ, ਤਾਂ ਸਾਡਾ ਥੋੜ੍ਹਾ ਬਹੁਤ ਕੰਮ ਸ਼ਰਦਾਈ ਦਾ ਚੱਲਿਆ। ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਆਹ ਵਾਲਾ ਕੰਮ ਚਾਲੂ ਕੀਤਾ, ਪਰ ਇਹ 'ਚ ਕੋਈ ਰਿਸਪੌਂਸ ਨਹੀਂ ਆਇਆ।
ਤਾਂ ਮੈਨੂੰ ਇਹ ਦੱਸੋ, ਬੱਚੇ ਪੜ੍ਹਾਉਣੇ ਵੀ ਨੇ, ਬੱਚਿਆਂ ਦੀਆਂ ਬੜੇ ਸੁਪਨੇ ਸਜਾਏ ਜਾਂਦੇ ਨੇ ਮਾਂ-ਬਾਪ ਵੱਲੋਂ ਕਿ ਅਸੀਂ ਬੱਚਿਆਂ ਨੂੰ, ਧੀਆਂ ਨੂੰ ਇਹ ਪੜ੍ਹਾਉਣਾ, ਇਸ ਤਰ੍ਹਾਂ ਬਣਾਉਣਾ। ਕੀ ਕੀ ਸੁਪਨੇ ਸਜਾਏ ਧੀ ਵਾਸਤੇ?
ਅਸੀਂ ਤੇ ਬਹੁਤ ਸੁਪਨੇ ਸਜਾਏ ਕਿ ਉਹਨੂੰ ਵਧੀਆ ਤੋਂ ਵਧੀਆ ਐਜੂਕੇਸ਼ਨ ਦੇ ਸਕੀਏ, ਤਾਂ ਹੀ ਆ ਇੱਥੇ ਆ ਕੇ ਬਾਹਰ ਖੜ੍ਹੇ ਹਾਂ ਕਿ ਉਹਨੂੰ ਵਧੀਆ ਪੜ੍ਹਾ ਸਕੀਏ, ਕੁਛ ਬਣਾ ਸਕੀਏ।
ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਕਿ ਬਹੁਤ ਸਾਰੇ ਰੱਬ ਜੇ ਫਰਿਸ਼ਤੇ ਨੇ ਜਿਹੜੇ ਹਮੇਸ਼ਾ ਹੀ ਲੋੜਵੰਦਾਂ ਦੀ ਬਾਂਹ ਫੜਦੇ ਨੇ, ਕੀ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ?
ਮੇਰੀ ਆਹ ਅਪੀਲ ਹੈ ਕਿ ਸਾਰੇ ਜਣੇ ਆਓ, ਇੱਕ ਵਾਰੀ ਖਾ ਕੇ ਦੇਖੋ, ਕੁਆਲਿਟੀ ਸਾਡੀ ਬਹੁਤ ਵਧੀਆ, ਇੱਕ ਵਾਰੀ ਆਓ, ਜ਼ਰੂਰ ਆਓ।
ਤਾਂ ਜ਼ਰੂਰ ਜੀ, ਇਸ ਭੈਣ ਦੇ ਅਥਰੂਆਂ ਦਾ ਮੁੱਲ ਪੈਣਾ ਚਾਹੀਦਾ। ਭੈਣ ਨੇ ਮਿਹਨਤ ਨਾਲ ਆਪਣੀ ਪੂੰਜੀ ਜੋੜੀ ਹੋਈ ਸੀ ਜਿਹੜੀ ਇਸ ਸਟਾਰਟਅਪ ਤੇ ਲਾਤੀ ਹੈ। ਤਾਂ ਭੈਣ ਆਂਦੀ ਹੈ ਜੇ ਪੰਜਾਬੀ ਇੱਥੋਂ ਤਾਈਂ ਨਹੀਂ ਪਹੁੰਚੇ, ਜੇ ਪਹੁੰਚ ਰਹੇ ਨੇ ਤਾਂ ਪ੍ਰਵਾਸੀ ਵੀਰ ਪਹੁੰਚ ਰਹੇ ਨੇ, ਦਸ ਵੀਹ ਰੁਪਏ ਦੇ ਚਨੇ ਛੋਲੇ ਲੈ ਲੈਂਦੇ ਨੇ, ਰਾਜਮਾਂਹ ਲੈ ਲੈਂਦੇ ਨੇ, ਉਹ ਨਾਲ ਇਹਨਾਂ ਦਾ ਪਰਿਵਾਰ ਨਹੀਂ ਚੱਲਦਾ। ਜਿੰਨੇ ਪੈਸੇ ਲਾਉਂਦੇ ਨੇ ਪੂਰੇ ਸਮਾਨ ਦੇ ਉੱਪਰ, ਉਹ ਵੀ ਨਹੀਂ ਪੂਰਾ ਪੈ ਰਿਹਾ। ਤਾਂ ਜ਼ਰੂਰ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਹਨਾਂ ਨੂੰ ਲੋੜ ਸਿਰਫ ਪੈਸਿਆਂ ਦੀ ਨਹੀਂ ਹੈ, ਇੱਥੋਂ ਤਾਈਂ ਪਹੁੰਚ ਜਾਓ, ਸਮਾਨ ਲੈ ਲਓ ਥੋੜ੍ਹਾ ਬਹੁਤਾ, ਤਾਂ ਇਹਨਾਂ ਦਾ ਜਿਹੜਾ ਰੋਜੀ ਰੋਟੀ ਚੱਲੇਗੀ। ਤਾਂ ਇਹ ਧੀ ਰਾਣੀ ਹੈ, ਬੜੀ ਪਿਆਰੀ ਬੱਚੀ ਹੈ ਜਿਹੜੀ ਨਾਲ ਆਪਣੀ ਮਾਤਾ ਜੀ ਦੇ ਆਉਂਦੀ ਹੈ, ਇੱਥੇ ਬੈਠ ਜਾਂਦੀ ਹੈ। ਤਾਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆਪਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੱਚ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਧੀ ਰਾਣੀ?
ਸਹਿਜਪ੍ਰੀਤ ਕੌਰ।
ਸਾਹਿਬ, ਮੈਨੂੰ ਇਹ ਦੱਸੋ, ਪੜ੍ਹਦੇ ਹੋ ਤੁਸੀਂ?
ਯਾਰ ਪੜ੍ਹਦਾ ਵਾਂ।
ਕਿਹੜੀ ਕਲਾਸ 'ਚ?
ਯੂ ਕੇ ਜੀ।
ਤੇ ਮੈਨੂੰ ਇਹ ਦੱਸੋ, ਮੰਮੀ ਜੀ ਤੁਹਾਨੂੰ ਜਦੋਂ ਇੱਥੇ ਲੈ ਕੇ ਆਉਂਦੇ ਨੇ, ਤੁਹਾਨੂੰ ਪਤਾ ਕੀ ਬਣਾਉਂਦੇ ਮੰਮੀ ਤੁਹਾਡੇ? ਕੀ ਬਣਾਉਂਦੇ ਨੇ?
ਛੋਲੇ ਮਚੂਰੀਆ ਛੋਲੇ ਔਰ ਨਮਕੀਨ ਛੋਲੇ।
ਹੂੰ ਹੂੰ ਤੁਸੀਂ ਵੀ ਨਾਲ ਬਣਾਉਂਦੇ ਹੋ?
ਮੈਨੂੰ ਨਹੀਂ ਆਉਂਦੇ, ਮੈਂ ਹਾਂ ਮੰਮੀ ਦੇ ਮੇਰੇ ਮੈਨੂੰ ਆਉਂਦੇ ਨਹੀਂ ਆ।
ਹੂੰ
ਫਿਰ ਮੇਰੇ ਹੱਥ ਸੜ ਜਾਂਦੇ ਕਰਦਾ।
ਅੱਛਾ,
ਫਿਰ ਮੈਂ ਬਸ ਐਂ ਕਰਦਾ, ਸਾਰੇ ਪੇਟ ਰੱਖ ਦਿੰਦਾ ਵਾ।
ਤੇ ਤੁਸੀਂ ਕੀ ਬਣਾਉਂਦੇ ਹੋ ਫਿਰ ਨਾਲ ਮੰਮਾ ਦੇ?
ਮੈਂ ਕੁਛ ਨਹੀਂ ਕਰਦਾ, ਬਸ ਮੈਂ ਹੈਲਪ ਕਰ ਦੋ ਬੇਟਾ ਕੋਈ ਚਾਂਤਨ ਦੀ ਦਾ ਕੰਮ।
ਕਿਸ ਤਰ੍ਹਾਂ ਹੈਲਪ ਕਰਦੇ ਹੋ ਮੰਮੀ ਦੀ ਫਿਰ?
ਮੈਂ ਮੈਂ ਸਿੰਗ ਤੇ ਪਾਉਂਦੇ ਲੱਗਦਾ, ਫਿਰ ਚ ਮੰਮਾ ਕਹਿੰਦੀ ਆ ਇਹ ਕਰ ਤੰਤਰੀ ਵਿਸ਼ ਮੈਂ ਐਂਟੀ ਵਿਸ਼ ਦੰਦੋ।
ਤੇ ਤੁਹਾਨੂੰ ਪਤਾ ਮੰਮੀ ਤੁਹਾਡੀ ਧੁੱਪ ਦੇ ਵਿੱਚ ਹੀ ਇਸ, ਅਹ, ਲਿਆ ਕੇ ਆਉਂਦੇ ਸਮਾਨ ਸਾਰਾ, ਮੰਮੀ ਤੇ ਤਰਸ ਆਉਂਦਾ ਤੁਹਾਨੂੰ?
ਨਹੀਂ, ਯਸ, ਮੈਂ ਤਰਸ ਆਉਂਦਾ ਮੈਨੂੰ।
ਹਾਂ, ਕਿੰਨਾ ਚਿਰ ਤਰਸ ਆਉਂਦਾ?
ਫਿਰ ਬਹੁਤ ਤਰਸ ਆਉਂਦਾ ਵਾ।
ਹੂੰ ਤੁਹਾਨੂੰ ਤੁਹਾਨੂੰ ਪੜਾਉਂਦੇ ਵੀ ਨੇ?
ਬੋਲਦੇ ਆ ਟਿਊਸ਼ਨ ਨਹੀਂ ਜਾਂਦਾ ਵਾ।
ਹਾਂ।
ਫਿਰ ਜੇ ਮੈਂ ਟਿਊਸ਼ਨ ਤੋਂ ਆ ਕੇ ਮੰਮਾ ਮੈਂ ਮੰਮਾ ਦੀ ਹੈਲਪ ਕਰਕੇ ਫਿਰ ਤੇ ਬਹਿ ਕੇ ਆਉਂਦਾ।
ਤੇ ਅਰਦਾਸ ਕਰਦੇ ਹੋ ਬਾਬਾ ਜੀ ਦੇ ਸਾਹਮਣੇ?
ਬਾਬਾ ਜੀ ਸਾਹਮਣੇ ਅਰਦਾਸ ਕਰਦਾ ਵਾਂ।
ਕੀ ਕਹਿੰਦੇ ਹੋ ਬਾਬਾ ਜੀ ਨੂੰ?
ਬਾਬਾ ਜੀ, ਮੇਰੀ ਮੰਮੀ ਦਾ ਪੂਰਾ ਕੰਮ ਚੱਲੇ, ਮੰਮਾ ਮੈਨੂੰ ਸਾਈਕਲ ਲੈ ਕੇ ਦੇ।
ਕਿਆ ਬਾਤ ਹੈ। ਜ਼ਰੂਰ ਜੀ, ਇਹ ਧੀ ਸਾਡੀ ਪੰਜ ਸਾਲ ਦੀ ਹੈ ਤੇ ਬਾਬਾ ਜੀ ਦੇ ਸਾਹਮਣੇ ਅਰਦਾਸ ਕਰਦੀ ਹੈ ਕਿ ਬਾਬਾ ਜੀ ਮੇਰੀ ਮੰਮੀ ਦੀ ਰੋਜੀ ਰੋਟੀ ਵਧੀਆ ਚੱਲੇ। ਤੇ ਕੀ ਲੈਣਾ ਤੁਸੀਂ?
ਮੈਂ ਕੁਛ ਨਹੀਂ ਲੈਣਾ ਪਾਪਾ ਤੋਂ, ਮੈਂ ਬਸ ਪਾਪਾ ਤੋਂ ਉਹੀ ਲਊਂਗਾ, ਕੁਛ ਨਹੀਂ ਲੈਣਾ।
ਤੇ ਮੰਮਾ ਨੂੰ ਆਂਦੇ ਹੋ ਮੰਮਾ ਜੀ ਇਹ ਚੀਜ਼ ਚਾਹੀਦੀ ਹੈ, ਮੰਮਾ ਕੋਲ ਲੈਂਦੇ ਹੋ?
ਹਾਂ, ਲੈ ਕੇ ਦਿੰਦੀ ਹਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ।
ਅੱਛਾ, ਤੇ ਬਾਬਾ ਜੀ ਨੂੰ ਬੋਲ ਦੋ ਕੀ ਚਾਹੀਦਾ ਬਾਬਾ ਜੀ ਨੂੰ।
ਮੈਨੂੰ ਕੁਛ ਨਹੀਂ ਚਾਹੀਦਾ।
ਹਾਂ, ਕੀ ਅਰਦਾਸ ਕਰਨੀ ਮੰਮੀ ਵਾਸਤੇ ਬਾਬਾ ਜੀ ਨੂੰ?
ਮੈਂ ਕਰਦਾ ਮ- ਮੰਮਾ ਕਾ ਪੂਰਾ ਕੰਮ ਚੱਲੇ, ਪੈਸੇ ਪੂਰੇ ਬਣੇ ਮੰਮਾ ਦੇ, ਖਤਮ ਹੋਏ ਲੱਗਦਾ।
ਹੂੰ ਤਾਂ ਜ਼ਰੂਰ ਜੀ, ਇਹ ਸਾਡੀ ਧੀ ਸਾਢੇ ਪੰਜ ਸਾਲ ਦੀ ਹੈ, ਪਰ ਮੰਮੀ ਦੇ ਆਂਦੀ ਮੈਨੂੰ ਬਹੁਤ ਤਰਸ ਆਉਂਦਾ ਜਦੋਂ ਧੁੱਪ ਦੇ ਵਿੱਚ ਰੇਹੜੀ ਤੇ ਲਾਉਂਦੇ ਨੇ। ਤਾਂ ਧੀਆਂ ਵਾਸਤੇ ਹੀ ਮਾਂ-ਬਾਪ ਦੇ ਸੁਪਨੇ ਵੱਡੇ ਨੇ। ਤਾਂ ਮਜਬੂਰੀਆਂ ਇਹੋ ਜਿਹੀਆਂ ਬਣੀਆਂ ਨੇ ਜੇ ਮਾਵਾਂ ਧੀਆਂ ਆਉਂਦੀਆਂ ਨੇ, ਨਾਲ ਉਹਨਾਂ ਦੇ ਪਤੀ ਆਉਂਦੇ ਨੇ, ਪਰ ਫਿਰ ਵੀ ਰੋਜੀ ਰੋਟੀ ਵਧੀਆ ਤਰ੍ਹਾਂ ਨਹੀਂ ਚੱਲ ਰਹੀ। ਤਾਂ ਬੇਟਾ ਜੀ, ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਇੱਥੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਬੋਲੋ ਸਾਡੀ ਰੇਹੜੀ ਤੇ ਆ ਜਾਓ।
ਸ- ਮੈਂ ਮੇਰੀ ਲੇਡੀ ਤੇ ਆ ਜਾਓ।
ਹੂੰ ਤੁਸੀਂ ਫਿਰ ਕੀ ਬਣਾਓਗੇ ਇੱਥੇ?
ਮੈਨੂੰ ਕੁਛ ਨਹੀਂ ਆਉਂਦਾ ਮੈਂ।
ਤੁਹਾਨੂੰ ਨਹੀਂ ਆਉਂਦਾ? ਚਲੋ ਠੀਕ। ਤਾਂ ਇਹ ਜ਼ਰੂਰ ਧੀ ਰਾਣੀ ਦਾ ਮੁੱਲ ਪੈਣਾ ਚਾਹੀਦਾ ਜੀ। ਬਾਬਾ ਜੀ, ਅਰਦਾਸ ਇਹ ਧੀ ਦੀ ਜ਼ਰੂਰ ਸੁਣਿਓ, ਇਹਨਾਂ ਦੀ ਰੋਜੀ ਰੋਟੀ ਵਧੀਆ ਚਲਾ ਦਿਓ ਜਿਨ੍ਹਾਂ ਨਾਲ ਇਹਨਾਂ ਦਾ ਪਰਿਵਾਰ ਵਧੀਆ ਚੱਲੇ। ਤਾਂ ਬਹੁਤ ਸੁਪਨੇ ਸਜਾਏ ਜਾਂਦੇ ਨੇ ਹਮੇਸ਼ਾ ਹੀ। ਤਾਂ ਸਾਡੀ ਇਸ ਭੈਣ ਨੇ ਵੀ ਬੜੇ ਸੁਪਨੇ ਸਜਾਏ ਨੇ, ਆਪਣੀ ਪੂੰਜੀ ਮਿਹਨਤ ਦੀ ਲਾਤੀ ਹੈ ਇਸ ਸਟਾਰਟਅਪ ਤੇ, ਪਰ ਫਿਰ ਵੀ ਉਹਨਾਂ ਮੁੱਲ ਨਹੀਂ ਮਿਲ ਰਿਹਾ। ਤਾਂ ਪੰਜਾਬੀਆਂ ਨੂੰ ਅਪੀਲ ਲਾਈ ਹੈ ਕਿ ਵੱਧ ਤੋਂ ਵੱਧ ਇਸ ਰੇਹੜੀ ਤੇ ਆਓ, ਥੋੜਾ ਬਹੁਤ ਜ਼ਰੂਰ ਇਹਨਾਂ ਤੋਂ ਸਮਾਨ ਲਓ, ਜਿਨ੍ਹਾਂ ਨਾਲ ਇਹਨਾਂ ਦਾ ਹੌਸਲਾ ਵਧੇਗਾ ਤੇ ਇਹਨਾਂ ਦੀ ਰੋਜੀ ਰੋਟੀ ਚੱਲੇਗੀ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, asliyat channel.